ਨਾਭਾ ਦੇ ਨੌਜਵਾਨ ਯਾਦਵਿੰਦਰ ਸਿੰਘ ਦੀ ਅਮਰੀਕਾ ਦੇ ਵਿੱਚ ਵਾਪਰੇ ਸੜਕ ਹਾਦਸੇ ਦੌਰਾਨ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਯਾਦਵਿੰਦਰ ਦੀ ਮੌਤ ਤੋਂ ਬਾਅਦ ਉਸ ਦੇ ਘਰ ਦੇ ਵਿੱਚ ਸੋਗ ਦੀ ਲਹਿਰ ਹੈ। ਤਿੰਨ ਸਾਲ ਪਹਿਲਾਂ ਹੀ ਰੋਜ਼ੀ ਰੋਟੀ ਕਮਾਉਣ ਲਈ ਯਾਦਵਿੰਦਰ ਅਮਰੀਕਾ ਗਿਆ ਸੀ। ਬੀਤੀ ਰਾਤ ਟਰਾਲੇ ਦਾ ਟਾਇਰ ਫਟਣ ਕਾਰਨ ਟਰਾਲਾ ਡੂੰਘੀ ਖੱਡ ਦੇ ਵਿੱਚ ਜਾ ਡਿੱਗਿਆ, ਜਿਸ ਦੇ ਕਾਰਨ ਯਾਦਵਿੰਦਰ ਦੀ ਮੌਤ ਹੋ ਗਈ। ਯਾਦਵਿੰਦਰ ਦੇ ਪਰਿਵਾਰ ਨੇ ਵਿਦੇਸ਼ ਮੰਤਰਾਲੇ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਵੀਜ਼ਾ ਦਿੱਤਾ ਜਾਵੇ ਤਾਂ ਜੋ ਉਹ ਉੱਥੇ ਜਾ ਕੇ ਆਪਣੇ ਪੁੱਤ ਦਾ ਸੰਸਕਾਰ ਕਰ ਸਕਣ।
ਨੇ ਆਪਣੇ ਪੈਰਾਂ ਤੇ ਮਿਹਨਤ ਕਰਕੇ ਪੈਰਾਂ ਤੇ ਖਲੋਤੇ ਨੇ। ਹੁਣ ਇਹ ਭਾਣਾ ਵਰਤ ਗਿਆ। ਸਾਨੂੰ ਸਵੇਰੇ ਕੋਈ ਸੱਤ ਸਾਢੇ ਸੱਤ ਵਜੇ ਫੋਨ ਆਇਆ ਤੇ ਪਹਿਲਾਂ ਤਾਂ ਅਸੀਂ ਵੀ accident ਹੋਇਆ, ਫਿਰ ਕੁਛ ਚਿਰ ਬਾਅਦ ਫੋਨ ਆਇਆ ਵੀ ਉਹ ਇਸ ਦੁਨੀਆ ਤੇ ਨਹੀਂ ਰਹੇ। ਤੇ।
ਕਰਦੇ ਹਾਂ ਵੀ ਪਿੱਛੇ ਮੇਰੇ ਚਾਚੀ ਨੂੰ ਅਤੇ ਇੱਕ ਰੀਅਲ ਬ੍ਰਦਰ ਹੈ, ਵੀਰ ਦਾ ਭਰਾ, ਛੋਟਾ ਬ੍ਰਦਰ ਹੈ, ਉਹਨਾਂ ਨੂੰ ਵੀਜ਼ਾ ਦਿੱਤਾ ਜਾਵੇ ਤਾਂ ਕਿ ਉਹ ਸਮੇਂ ਸਿਰ ਸੰਸਕਾਰ ਹੋ ਸਕੇ। ਇਹ ਪਤਾ ਲੱਗਿਆ ਵੀ ਇੱਧਰ ਬੋਡੀ ਲਿਆਉਣ ਨੂੰ ਤਾਂ ਪੰਦਰਾਂ ਵੀਹ ਦਿਨ ਲੱਗ ਜਾਂਦੇ ਆ, ਜੋ ਕਿ ਬਹੁਤ ਜ਼ਿਆਦਾ ਲੰਬਾ ਸਮਾਂ ਹੈ।
ਫਿਲਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਵੱਲੋਂ ਯਾਦਵਿੰਦਰ ਦੇ ਪਰਿਵਾਰ ਨੂੰ ਕਦੋਂ ਤੱਕ ਵੀਜ਼ਾ ਮਿਲਦਾ ਹੈ, ਪਰ ਯਾਦਵਿੰਦਰ ਦੇ ਜਾਣ ਨਾਲ ਪਰਿਵਾਰ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਨਾਭਾ ਤੋਂ ਰਾਹੁਲ ਖੁਰਾਣਾ, Jagbani ਟੀਵੀ।